ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਆਪਾਂ ਤੁਹਾਨੂੰ ਦੱਸ ਦਿਆਂਗੇ, ਅੱਜ ਆਪਾਂ ਤੂੜੀ ਕਰਨ ਲੱਗ ਰਹੇ ਸੀ, ਜਿਵੇਂ ਤੁਸੀਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੇਖ ਹੀ ਲਿਆ ਹੈਗਾ। ਇਹ ਜਿਹੜੀ ਤੂੜੀ ਆ ਨਾ, ਆਪਣੀ ਟਰਾਲੀਆਂ, ਤੁਹਾਨੂੰ ਪਤਾ ਮਸ਼ੀਨ ਵੀ ਆਪਣੇ ਲਵੇ ਆਪਦੀ ਓ ਆ ਤੇ ਜਿਹੜੀ ਟਰਾਲੀਆਂ ਦੇ ਪਿੱਛੇ ਪਹਿਲੀ ਗੱਲ ਤਾਂ ਆਪਾਂ ਉਹ ਨਹੀਂ ਲਵਾਈ ਹੋਈ ਚਾਦਰ, ਪਿੱਛੇ ਟਾਕੀਆਂ ਤੇ ਜਾਲੀ ਓ ਲੱਗੀ ਹੋਈ ਹੈ, ਕਿਉਂਕਿ ਇਹਦੇ ਵਿੱਚ ਦੀ ਰੇਤਾ ਗਰਦਾ ਸਾਰਾ ਇਹਦੇ ਵਿੱਚ ਦੀ ਨਿਕਲ ਜਾਂਦਾ ਗਾ। ਤੇ ਦੂਜੀ ਗੱਲ, ਆਪਾਂ ਜਿਹੜੀ ਟਰਾਲੀ ਆ ਲਿਫਟ ਨਹੀਂ ਚੱਕਦੇ ਹੈਗੇ, ਲੇਬਰ ਤੋਂ ਲਹਾਉਣੇ ਆ ਸਾਰੀ। ਇਹ ਆ ਦੇਖੋ, ਜਦੋਂ ਉਹ ਬਾਈ ਹੋਰੀ ਹੁਣ ਲਾਹੁਣ ਲੱਗ ਰਹੇ ਨੇ, ਗਰਦਾ ਦੇਖੋ ਪਹਿਲਾਂ ਕਿੰਨਾ ਨਿਕਲਦਾ ਗਾ, ਤੇ ਨਾਲ ਦੀ ਨਾਲ ਹੁਣ ਜਦੋਂ ਪੰਡਾਂ 'ਚ ਪਾਉਣਗੇ ਤਾਂ ਉਦੋਂ ਵੀ ਗਰਦਾ ਨਿਕਲੂਗਾ। ਬਾਕੀ ਜਦੋਂ ਆਪਾਂ ਪਸ਼ੂਆਂ ਨੂੰ ਪਾਉਣੇ ਹੁੰਦੇ ਆਗੇ, ਉਦੋਂ ਵੀ ਆਪਾਂ ਐ ਨਹੀਂ ਥੋੜ੍ਹੀ ਥੋੜ੍ਹੀ ਨਹੀਂ ਪੱਟਦੇ ਹੁੰਦੇ, ਆਪਾਂ ਉੱਤੋਂ ਢੇਰ ਡੇਗਦੇ ਹੁੰਦੇ ਆਗੇ, ਉਦੋਂ ਵੀ ਸਾਰਾ ਜਿਹੜਾ ਗਰਦਾ ਗਾ ਸਾਰੀ ਨਿਕਲ ਜਾਂਦਾ ਗਾ। ਵੀ ਇਹਦੇ ਵਿੱਚ ਆਪਾਂ ਐਂ ਲਾ ਲਓ ਵੀ ਸਾਰੀ ਸ਼ੁੱਧ ਤੂੜੀ ਪਾਉਣੇ ਆਗੇ। ਇਹ ਬਿਮਾਰੀਆਂ ਦਾ ਘਰ ਆ ਗਿਆ ਜਿਹੜਾ ਇਹ ਗਰਦਾ ਗਾ ਸਾਰਾ, ਇਹ ਨਿਰੀ ਬਿਮਾਰੀ ਹੋ ਜਾਂਦੀ ਹੈ ਪਸ਼ੂਆਂ ਨੂੰ। ਇਹ ਦੇਖ ਲਓ ਵੀ ਕਿੰਨਾ ਜ਼ਿਆਦਾ ਗਰਦਾ ਹੁੰਦਾ ਗਾ, ਇਹ ਪਸ਼ੂਆਂ 'ਚ ਜਾਣਾ। ਦੇਖੋ ਕਿੰਨਾ ਗਰਦਾ ਨਿਕਲਿਆ, ਬਾਈ ਨੇ ਉੱਤੋਂ ਡੇਗੀ ਹੈਗੀ। ਇਹ ਸਾਰੀ ਇਹ ਬਿਮਾਰੀ ਹੋਵਾਗੀ। ਆਪਾਂ ਆਪਦੇ ਸਰੀਰ ਤਾਂ ਸੌਖੇ ਕਰ ਲਏ, ਪਰ ਆਪਾਂ ਬਿਮਾਰੀਆਂ ਵਧਾ ਲਈਆਂ। ਜਿਵੇਂ ਆਪਾਂ ਫਸਲਾਂ ਦੇ ਝਾੜ ਵਧਾ ਲਏ, ਬਿਮਾਰੀਆਂ ਵਧਾ ਲਈਆਂ, ਉਹ ਚੀਜ਼ਾਂ ਨੇਗੀਆਂ। ਪਹਿਲਾਂ ਝਾੜ ਵੀ ਘੱਟ ਸੀਗੇ, ਬਿਮਾਰੀਆਂ ਵੀ ਘੱਟ ਸੀਗੀਆਂ। ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।